ਆਓ ਗੁਰੂ ਪਿਆਰਿਓ, ਅੱਜ ਆਪਾਂ ਜਾਣਦੇ ਹਾਂ ਇਸ ਸ੍ਰਿਸ਼ਟੀ ਦੇ ਖੇਲ ਨੂੰ। ਸ੍ਰਿਸ਼ਟੀ ਨਿਰੰਕਾਰ ਪ੍ਰਭੂ ਜੀ ਦਾ ਖੇਲ ਹੈ। ਗੁਰਬਾਣੀ ਫੁਰਮਾਨ ਹੈ, ਹਰ ਸਰ ਸਾਗਰ ਹਰ ਹੈ ਆਪੇ, ਇਹ ਜਗ ਹੈ ਸਭ ਖੇਲ ਖਿਲਈਆ। ਸ੍ਰਿਸ਼ਟੀ ਜਾਂ ਜਗਤ ਦਾ ਖੇਲ ਨਿਰੰਕਾਰ ਨੇ ਆਪ ਹੀ ਰਚਿਆ ਹੈ ਅਤੇ ਫਿਰ ਆਪਣੇ ਰਚੇ ਹੋਏ ਖੇਲ ਨੂੰ ਨਿਰੰਕਾਰ ਆਪ ਹੀ ਦੇਖ ਰਿਹਾ ਹੈ। ਗੁਰੂ ਫੁਰਮਾਨ ਹੈ, ਆਪਣਾ ਖੇਲ ਆਪ ਕਰ ਦੇਖੈ ਠਾਕੁਰ ਰਚਨ ਰਚਾਇਆ। ਕੋਈ ਵੀ ਪੰਡਤ ਹੋਵੇ, ਕਾਜੀ ਹੋਵੇ, ਜੋਗੀ ਹੋਵੇ, ਮਨੁੱਖ ਹੋਵੇ, ਇਹ ਨਹੀਂ ਦੱਸ ਸਕਦਾ ਕਿ ਨਿਰੰਕਾਰ ਪਰਮੇਸ਼ਰ ਨੇ ਇਸ ਸ੍ਰਿਸ਼ਟੀ ਦੀ ਰਚਨਾ ਕਦੋਂ ਕੀਤੀ, ਉਹ ਕਿਹੜਾ ਵੇਲਾ ਸੀ, ਉਹ ਕਿਹੜਾ ਸਮਾਂ ਸੀ, ਦਿਨ ਸੀ, ਵਾਰ ਸੀ, ਤਰੀਕ ਸੀ, ਰੁੱਤ ਸੀ, ਜਦੋਂ ਨਿਰੰਕਾਰ ਪਰਮੇਸ਼ਰ ਨੇ ਇਹ ਸੰਸਾਰ ਬਣਾਇਆ। ਜਾਂ ਕਿਸੇ ਵੀ ਧਾਰਮਿਕ ਗ੍ਰੰਥ ਦੇ ਵਿੱਚ ਇਹ ਨਹੀਂ ਲਿਖਿਆ ਗਿਆ ਕਿ ਸੰਸਾਰ ਦੀ ਰਚਨਾ ਕਦੋਂ ਕੀਤੀ ਗਈ। ਸ੍ਰਿਸ਼ਟੀ ਨੂੰ ਸਾਜਣ ਵਾਲਾ ਕਰਤਾ ਪੁਰਖ ਆਪ ਹੀ ਇਹ ਗੱਲ ਜਾਣਦਾ ਹੈ। ਆਪਾਂ ਰੋਜ਼ ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਇਸ ਨੂੰ ਪੜ੍ਹਦੇ ਵੀ ਹਾਂ। ਕਵਣ ਸੁ ਵੇਲਾ ਵਖਤ ਕਵਣ, ਕਵਣ ਥਿਤ ਕਵਣ ਵਾਰ, ਕਵਣ ਸਿ ਰੁੱਤੀ ਮਾਹ ਕਵਣ, ਜਿਤ ਹੋਆ ਆਕਾਰ। ਵੇਲ ਨਾ ਪਾਇਆ ਪੰਡਤੀ ਜੇ ਹੋਵੈ ਲੇਖ ਪੁਰਾਣ, ਵਖਤ ਨਾ ਪਾਇਓ ਕਾਦੀਆਂ ਜੇ ਲੇਖਨ ਲੇਖ ਕੁਰਾਨ। ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹੁ ਨਾ ਕੋਈ, ਜਾਂ ਕਰਤਾ ਸਿਰਠੀ ਕਉ ਸਾਜੈ, ਆਪੈ ਜਾਣੈ ਸੋਈ।